ਜਿੱਥੇ ਜਿੱਥੇ ਮੀਂਹ ਪੈ ਰਿਹਾ, ਬਣਾਉਣ ਲੱਗ ਜਾਓ। ਜਿੱਥੇ ਨਹੀਂ ਪੈ ਰਿਹਾ, ਜਿਹਦਾ ਜੀ ਕਰਦਾ ਖਾਣ ਨੂੰ, ਆ ਜਾਓ ਇਟਲੀ ਬਾਈ ਵੀਜ਼ਾ ਲਵਾ ਕੇ। ਜਦੋਂ ਮਰਜ਼ੀ ਆ ਜਿਓ, ਪਕੌੜੇ ਤੁਹਾਨੂੰ ਖੁੱਲ੍ਹੇ ਖਾਣ ਨੂੰ ਦੇਵਾਂਗੇ। ਬਣ ਕੇ ਆ ਗਏ ਜੀ ਬਾਈ। ਸੌਸ ਤਾਂ ਸਾਡੇ ਕੋਲ ਹੈ ਨਹੀਂ, ਨਾ ਅਸੀਂ ਮਾਰਕੀਟ 'ਚੋਂ ਲੈ ਕੇ ਆਂਦੀ ਆ, ਆਈਂ ਚਾਹ ਨਾਲ ਸਵਾਦ ਲੈ ਲੈਣਾ। ਢਾਬਿਆਂ ਵਾਲਾ ਨਜ਼ਾਰਾ ਪੂਰਾ। ਚਾਹ ਲਈ ਆਹ ਮੱਗ ਰੱਖਿਆ ਹੀ ਹੋਇਆ ਪੱਕਾ ਹੀ, ਭਰ ਕੇ ਨਹੀਂ, ਇੰਨਾ ਕੁ ਹੁੰਦਾ, ਯਾਨੀ ਕਿ ਠੰਡੀ ਜਿਹੀ ਹੋ ਜਾਂਦੀ ਆ ਯਾਰ ਛੇਤੀ ਇਹਦੇ ਨਾਲ, ਨਹੀਂ ਤਾਂ ਗਰਮ ਰਹਿੰਦੀ ਆ ਜ਼ਿਆਦਾ। ਠੀਕ ਆ ਜੀ। ਮੌਸਮ ਬਹੁਤ ਸੋਹਣਾ ਹੋਇਆ ਪਿਆ ਵਾ। ਆਲੇ ਦੁਆਲੇ ਜਿਹਨੂੰ ਇੱਧਰ ਮਗਰ ਨੂੰ ਸਾਲਾ ਮੀਂਹ ਪੈ ਜਾਂਦਾ, ਇੱਥੇ ਪਿਆ ਹੀ ਨਹੀਂਗਾ। 2-3 ਦਿਨ ਹੋ ਗਏ, ਮਾੜੀਆਂ ਮਾੜੀਆਂ ਕਣੀਆਂ ਪੈ ਕੇ ਜੇ ਸਰ ਗਿਆ। ਤੇ ਚੱਲ ਓਨੇ ਕੁ ਨਾਲ ਹੀ ਮੌਸਮ ਠੰਡਾ ਜਿਹਾ ਹੋ ਗਿਆ, ਵਧੀਆ ਹੋ ਗਿਆ। ਯਾਨੀ ਕਿ ਐਂ ਤੁਰੇ ਜਾਂਦਿਆਂ ਨੂੰ ਵੀ ਗਰਮੀ ਆਉਂਦੀ ਨਹੀਂ ਗੀ। ਪਤਾ ਕਿਵੇਂ ਪਹਿਲਾਂ ਪਿੰਡਾਂ ਦੇ ਵਿੱਚ ਆਮ ਹੀ ਗੱਲ ਹੁੰਦੀ ਸੀ ਵੀ ਜੇ ਕਿਤੇ ਆਮ ਗੱਲ ਚੱਲਣੀ, ਯਾਰ ਸਾਡੇ ਨਹੀਂ ਮੀਂਹ ਪੈਂਦਾ ਹੈਗਾ, ਤੁਹਾਡੇ ਪੈ ਜਾਂਦਾ, ਹੈ ਨਾ। ਕਹਿ ਦਿੰਦੇ ਹੁੰਦੇ ਸੀਗੇ ਵੀ ਤੁਹਾਡੇ ਪਿੰਡ ਤਾਂ ਬਾਈ ਪਾਪੀ ਵੱਸਦੇ ਆ, ਤਾਂ ਨਹੀਂ ਮੀਂਹ ਪੈਂਦਾ ਹੈਗਾ। ਉਹੀ ਗੱਲ ਸਾਡੇ ਵੀ ਹੁਣ ਇੱਥੇ ਆ ਸ਼ਹਿਰ 'ਚ ਮੀਂਹ ਨਹੀਂ ਪੈਂਦਾ, ਆਲੇ ਦੁਆਲੇ ਪੈ ਜਾਂਦਾ ਵਾ। ਹੈਂ। ਚੱਲ ਹੁਣ ਕੀ ਕਹਿਣਾ ਦਾ ਕੀ, ਵੈਸੇ ਹੀ ਗੱਲ ਬਣੀ ਹੋਈ ਸੀ ਵੀ ਹੁੰਦਾ ਤਾਂ ਹੈ ਨਹੀਂ ਐ, ਹੈ ਨਾ। ਤੇ ਬੁੜੀਆਂ ਕਹਿੰਦੇ ਛਬੀਲਾਂ ਲਾਓ, ਗੁੱਡੀਆਂ ਫੂਕੋ ਤੇ ਫੇਰ ਮੀਂਹ ਆਊਗਾ। ਫਿਰ ਗੁੱਡੀਆਂ ਫੂਕਦੀਆਂ ਸੀ ਬੁੜੀਆਂ, ਲੰਗਰ ਲਾਉਣੇ, ਛਬੀਲਾਂ ਲਾਉਣੀਆਂ। ਮਜ਼ਾਕ ਵਾਲੀਆਂ ਹੀ ਗੱਲਾਂ ਹੁੰਦੀਆਂ ਸੀ। ਇਹ ਕਿਹੜਾ ਕੋਈ ਨਾ ਇਹ ਹੁੰਦਾ, ਨਾ ਹੋ ਸਕਦਾ, ਹੈ ਨਾ। ਵੈਸੇ ਹੀ ਮਜ਼ਾਕ ਮਜ਼ਾਕ 'ਚ ਕਿਸੇ ਨੇ ਗੱਲ ਕਹਿਤੀ ਹੋਣੀ ਆ, ਅੱਗੇ ਦੀ ਅੱਗੇ ਐਂ ਕਹਾਵਤ ਜਿਹੀ ਬਣ ਗਈ ਬਸ। ਕਹਾਵਤ ਤਾਂ ਕਾਹਦੀ, ਬਸ ਅੱਗੇ ਦੀ ਅੱਗੇ ਐਂ ਗੱਲ ਬਣ ਗਈ, ਉਹ ਹਰੇਕ ਹੀ ਕੋਈ ਕਹਿ ਦਿੰਦਾ ਸੀ ਫਿਰ। ਹੁਣ ਨਾ ਇਹ ਲੋਕਾਂ ਨੂੰ ਗੁੱਡੀਆਂ ਬਾਰੇ ਪਤਾ, ਨਾ ਲੰਗਰਾਂ ਬਾਰੇ ਪਤਾ, ਇਹਨਾਂ ਨੂੰ ਤਾਂ ਵੈਦਰ ਬਾਰੇ ਪਤਾ, ਵੈਦਰ ਚੈੱਕ ਕਰ ਸਕਦੇ ਆ ਬਸ। ਖੇਡਾਂ ਨੂੰ ਤਾਂ ਇੰਨੀ ਕੁ ਪਹਿਲ ਦਿੰਦੇ ਆ, ਖਾਸ ਕਰ ਫੁੱਟਬਾਲ ਨੂੰ। ਆਹ ਥੱਲੇ ਮਾਰਕੀਟ ਬਣੀ ਹੋਈ ਆ, ਆਹ ਥੱਲੇ ਮਾਰਕੀਟ ਆ ਤੇ ਉੱਪਰ ਆ ਮਾਰਕੀਟ ਦੇ ਦੇਖੋ, ਆਹ ਜਾਲੀਆਂ ਲਾ ਕੇ ਆਲੇ ਦੁਆਲੇ ਤੇ ਗਰਾਊਂਡ ਬਣਾਇਆ ਹੋਇਆ ਵਾ। ਆਹ ਵੇਖ, ਥੱਲੇ ਮਾਰਕੀਟ ਆ ਇਹਦੇ ਬਣੀ ਹੋਈ। ਆਹ ਵੀ ਬਹੁਤ ਪੁਰਾਣੀ ਆ ਮਾਰਕੀਟ। ਆ ਨਾਲ ਕਲੱਬ ਜਿਹਾ ਬਣਿਆ ਹੋਇਆ ਇਹਨਾਂ ਦਾ, ਗਰਾਊਂਡ ਆ ਪਰਲੇ ਪਾਸੇ ਬਹੁਤ ਵੱਡਾ। ਆਹ ਕਲੱਬ ਜਿਹਾ ਬਣਿਆ ਹੋਇਆ ਤੇ ਆਹ ਚਰਚ ਆ। ਆਹ ਵੇਖ।
ਦਿਖਾਉਣਾ ਇੱਕ ਮਿੰਟ, ਇਹਦੇ ਥੱਲੇ ਮਾਰਕੀਟ ਬਣੀ ਹੋਈ ਦੇਖਿਓ, ਆਹ ਗਰਾਊਂਡ ਦੇ ਥੱਲੇ। ਯਾਨੀ ਕਿ ਜ਼ਰੂਰੀ ਨਹੀਂ ਹੈ ਵੀ ਗਰਾਊਂਡ ਬਣਾਉਣ ਲਈ ਬਹੁਤ ਵੱਡੀ ਜਗ੍ਹਾ ਚਾਹੀਦੀ ਆ। ਆਹ ਦੇਖੋ, ਆ ਇੱਥੋਂ ਤੋਂ ਲੈ ਕੇ ਨਾ ਆ ਜਿੰਨੇ ਵੀ ਉਹ ਸਾਰੇ ਆਹ ਉਹ ਝੜ ਗਏ ਪੱਤੇ ਯਾਰ ਇਹ, ਨਹੀਂ ਤਾਂ ਬਹੁਤ ਜ਼ਿਆਦਾ ਹਰਿਆਲੀ ਹੁੰਦੀ ਆ ਇਹਨਾਂ ਤੇ। ਆਹ ਦਰਖਤ ਇੱਥੇ ਧੁੱਪ ਨਹੀਂ ਆਉਂਦੀ ਹੁੰਦੀ ਸੜਕ ਤੇ। ਇਹ ਸਾਰੇ ਅਖਰੋਟ ਦੇ ਹੀ ਨੇ, ਇਹ ਜਿੰਨੇ ਵੀ ਨੇ ਸਾਰੇ ਅਖਰੋਟ ਵਾਲੇ ਹੀ ਆ। ਜਿੱਥੇ ਪਹਿਲਾਂ ਲੱਗੇ ਹੁੰਦੇ, ਪਹਿਲਾਂ ਜਿਹੜੇ ਸ਼ਹਿਰ 'ਚ ਹੁੰਦੇ ਸੀਗੇ ਉੱਥੇ ਹਜੇ ਅਖਰੋਟ ਦੇ ਘੱਟ ਹੁੰਦੇ ਸੀਗੇ। ਉਹ ਸ਼ਹਿਰ 'ਚ ਹੈਗੇ ਨੇ ਜਿਹੜੇ ਸਮੈਲ ਜੀ ਸੋਹਣੀ ਨਹੀਂ ਆਉਂਦੀ ਹੁੰਦੀ ਦਰਖਤਾਂ ਤੋਂ, ਖੁਸ਼ਬੂ ਜੀ, ਉਹ ਜ਼ਿਆਦਾ ਦਰਖਤ ਨੇ ਇੱਥੇ, ਅਖਰੋਟ ਦੇ ਜ਼ਿਆਦਾ ਨੇ। ਮੌਸਮ ਬੜਾ ਵਧੀਆ ਹੋ ਗਿਆ, ਬੱਦਲ ਬਹੁਤ ਆ, ਘੋਰਦਾ ਵੀ ਆ, ਆਵਾਜ਼ ਸੁਣਦੀ ਆ ਨਾ। ਤੇ ਆਹ ਮੌਸਮ ਦੇ ਵਿੱਚ ਪਰਲੇ ਪਾਸੇ ਸ਼ਹਿਰ ਦੇ ਪਹਾੜੀਆਂ ਜੀਆਂ ਨੇ, ਉੱਥੇ ਉੱਪਰੋਂ ਖੜ੍ਹ ਕੇ ਨਾ ਬਹੁਤ ਸੋਹਣਾ ਦਿਖਦਾ ਵਾ, ਹਰਿਆਲੀ ਬਹੁਤ ਆ। ਦੇਖਿਓ ਕਿੰਨਾ ਸੋਹਣਾ ਦਿਖਦਾ ਹੋਊਗਾ ਉੱਥੋਂ। ਚੱਲਦੇ ਆ, ਇੰਨੇ ਸੋਹਣੇ ਮੌਸਮ ਦੇ ਵਿੱਚ ਵੀ ਉੱਥੇ ਬੈਠਣ ਦਾ ਵੱਖਰਾ ਹੀ ਨਜ਼ਾਰਾ। ਵੀ ਆਹ ਚੈਂਤਰੋ ਆ, ਸੈਂਟਰ ਵਾਲੀ ਜਗ੍ਹਾ ਵਾ। ਤੇ ਇੱਥੇ ਵੀ ਨਾ ਤੁਸੀਂ ਗੱਡੀ ਲੈ ਕੇ ਨਹੀਂ ਆ ਸਕਦੇ, ਬਾਹਰਲਾ ਬੰਦਾ, ਯਾਨੀ ਕਿ ਜਿਹੜੇ ਬੰਦੇ ਰਹਿ ਰਹੇ ਨੇ ਇੱਥੇ ਚੈਂਤਰੋ ਦੇ ਵਿੱਚ, ਜਿਨ੍ਹਾਂ ਦੇ ਘਰ ਨੇ, ਉਹੀ ਲੈ ਕੇ ਆ ਸਕਦੇ ਨੇ। ਇੱਥੇ ਵੀ ਨਹੀਂ ਗੱਡੀ ਲੈ ਕੇ ਆ ਸਕਦੇ ਤੁਸੀਂ। ਜੇ ਕਿਤੇ ਬੰਦਾ ਵੈਸੇ ਹੀ ਗੱਡੀ ਲੈ ਆਇਆ ਨਾ, ਜਿਹਨੂੰ ਪਤਾ ਹੋਵੇ, ਜੁਰਮਾਨਾ ਵਾ। ਹਾਂ, ਲਿਖਿਆ ਜ਼ਰੂਰ ਹੋਇਆ ਨੇ ਐਂਟਰ ਕਰਨ ਤੋਂ ਪਹਿਲਾਂ ਬੰਦੇ ਨੂੰ ਆਲੇ ਦੁਆਲੇ, ਜਦੋਂ ਇੱਥੇ ਐਂਟਰ ਕਰਨ ਲੱਗੇ ਭੁੱਲ ਭੁਲੇਖੇ ਨਾਲ, ਤਾਂ ਆਲੇ ਦੁਆਲੇ ਨਿਗਾਹ ਜ਼ਰੂਰ ਮਾਰ ਲੈਣੀ ਚਾਹੀਦੀ ਆ ਵੀ ਕਿਤੇ ਕੋਈ ਫੱਟੀ ਲੱਗੀ ਤਾਂ ਨਹੀਂ ਹੋਈ ਜਿਹਦੇ ਉੱਪਰ ਲਿਖਿਆ ਹੋਇਆ। ਇਹ ਆ ਗੱਲ।
ਆਹ ਦੇਖੋ ਇਮਾਰਤ ਕਿੰਨੀ ਸੋਹਣੀ ਬਣੀ ਹੋਈ ਆ। ਯੂਨੀਵਰਸਿਟੀ ਹੈ ਵੀ, ਮੈਂ ਹੁਣ ਦੇਖੀ ਆ ਵੀ ਯੂਨੀਵਰਸਿਟੀ ਆ ਇਹ। ਆਹ ਦੇਖੋ, ਆਹ ਵੀ ਯੂਨੀਵਰਸਿਟੀ ਆ। ਆ ਐਡੀਆਂ ਐਡੀਆਂ ਕੁ ਐਡੀ ਐਡੀ ਯੂਨੀਵਰਸਿਟੀਆਂ ਨੇ ਬਸ ਇੱਥੇ ਹੈ, ਬਹੁਤ ਜ਼ਿਆਦਾ ਨੇ ਇੱਥੇ ਵੀ। ਕਈ ਮੈਂ ਪਿਛਲੇ ਸਾਲ ਮੈਂ ਚਾਰ ਪੰਜ ਜਾਣੇ, ਪੰਜ ਛੇ ਜਾਣੇ ਦੇਖੇ ਸੀਗੇ ਜਿਹੜੇ ਇੰਡੀਆ ਤੋਂ ਪੜ੍ਹਨ ਆਏ ਹੋਏ ਸੀਗੇ ਆਹੀ ਸ਼ਹਿਰ ਦੇ ਵਿੱਚ। ਅਤੇ ਐਤਕੀ ਵੀ ਇੱਕ ਮੁੰਡਾ ਤਾਂ ਚੱਲ ਜਾਣਨ ਲੱਗ ਹੀ ਗਿਆ, ਉਹ ਵੀ ਦਿੱਲੀ ਤੋਂ ਆ। ਮੈਂ ਨਾਂ ਭੁੱਲ ਗਿਆ ਦਿੱਲੀ ਕਿਹੜੇ ਏਰੀਏ ਤੋਂ ਆ। ਖਾਸੇ ਪੰਜਾਬੀ ਰਹਿੰਦੇ ਆ ਉੱਥੇ ਵੀ, ਜਿੱਥੋਂ ਯਾਨੀ ਕਿ ਉਹ ਮੁੰਡਾ ਹੈਗਾ ਵਾ। ਚੇਤਾ ਭੁੱਲ ਗਿਆ ਮੇਰਾ, ਪਤਾ ਨਹੀਂ ਕੀ ਉਹਨੇ ਮੈਨੂੰ ਦਿੱਲੀ ਦਾ ਏਰੀਏ ਦਾ ਨਾਂ ਦੱਸਿਆ ਸੀਗਾ। ਇੱਕ ਲੁਧਿਆਣੇ ਦਾ, ਸਾਊਥ ਇੰਡੀਅਨ ਬਹੁਤ ਮੁੰਡੇ ਪੜ੍ਹਦੇ ਆ, ਮੁੰਡੇ ਕੁੜੀਆਂ ਇੱਥੇ। ਦੇਖੋ ਮੈਂ ਆ ਗਿਆ ਸੀਗਾ। ਜਿਹੜੀ ਆਹ ਸੜਕ ਆ ਨਾ, ਆਹ ਸੜਕ ਜੇ ਕਿਤੇ ਝੜੀ ਲੱਗੀ ਹੋਵੇ ਇੱਕ ਦੋ ਦਿਨ ਦੀ, ਇੱਕ ਦਿਨ ਦੀ ਹੋਈ, ਜੇ ਪੂਰਾ ਦਿਨ ਮੀਂਹ ਪੈ ਜਾਵੇ ਨਾ। ਇੱਕ ਮਿੰਟ ਮੈਂ ਦੱਸਦਾ, ਪਹਿਲਾਂ ਆਹ ਦਿਖਾ ਦਾਂ ਤੁਹਾਨੂੰ। 150-150 ਸਾਲ ਤੋਂ ਤਾਂ ਉੱਪਰ ਹੋ ਹੀ ਗਿਆ ਬਾਈ, ਕਈ ਤਾਂ ਜ਼ਿਆਦਾ ਹੀ ਪੁਰਾਣੀਆਂ ਨੇ, ਯਾਨੀ ਕਿ ਡੇਢ ਡੇਢ ਦੋ ਦੋ ਸਾਲ ਤੋਂ ਤਾਂ ਪੁਰਾਣੀਆਂ ਆਮ ਹੀ ਹੈਗੀਆਂ ਨੇ ਜਿਹੜੀਆਂ ਬਿਲਡਿੰਗਾਂ ਇੱਥੇ ਬਹੁਤ ਜ਼ਿਆਦਾ ਨੇ। ਤੇ ਹਾਂ ਚਲੋ ਹੁਣ ਆਹ ਸੜਕ ਦੀ ਗੱਲ ਦੱਸਦਾ, ਇੱਕ ਦਿਨ ਵੀ ਇੱਥੇ ਮੀਂਹ ਪੈ ਜਾਵੇ, ਬੱਦਲ ਆਏ ਹੁੰਦੇ ਨੇ ਇੱਥੇ। ਇੱਕ ਦਿਨ ਮੀਂਹ ਪੈ ਜਾਵੇ ਜੇ ਇੱਥੇ ਆਹ ਸੜਕ ਦੇ ਉੱਪਰ, ਉਹ ਪਰੇ ਉੱਥੋਂ ਪਰੇ ਤੋਂ ਲੈ ਕੇ ਇੱਥੇ ਤੱਕ ਸਾਰੀ ਸੜਕ ਤੇ ਬੱਦਲ ਹੀ ਬੱਦਲ ਹੁੰਦੇ ਨੇ। ਆਹ ਦੇਖੋ, ਇਹਦੀ ਗੱਲ ਕਰਦਾ ਸੀ ਮੈਂ। ਇੱਧਰੋਂ ਆਉਂਦੇ ਨੇ ਬੱਦਲ, ਇੱਥੇ ਆ ਸੜਕ ਤੇ ਸਾਰੀ ਤੇ ਆ ਜਾਂਦੇ ਨੇ।
ਹੈ ਤਾਂ ਇਹ ਮੇਨ ਸੜਕ ਆਹ, ਪਰ ਛੁੱਟੀ ਵਾਲੇ ਦਿਨ ਆਵਾਜਾਈ ਬਹੁਤ ਘੱਟ ਹੁੰਦੀ ਆ। ਤੇ ਮੀਂਹ ਪਿਆ ਹੋਵੇ ਇੱਥੇ ਬੈਠ ਜਾਓ ਜਿੱਥੇ ਮਰਜ਼ੀ ਆ ਕੇ, ਬਹੁਤ ਸਕੂਨ ਜਿਹਾ ਮਿਲਦਾ ਵਾ, ਸ਼ਾਂਤੀ ਬਹੁਤ ਹੁੰਦੀ ਆ। ਹੁਣ ਕਿੰਨੀਆਂ ਗੱਡੀਆਂ ਨਿਕਲਦੀਆਂ ਨੇ ਗਾਹਾਂ ਮੇਨ ਸੜਕ ਤੋਂ। ਹਵਾ ਬਹੁਤ ਸੋਹਣੀ ਠੰਡੀ ਠੰਡੀ ਚੱਲਦੀ ਆ, ਕਿਉਂਕਿ ਮੀਂਹ ਪੈ ਕੇ ਹਟਿਆ, ਹਜੇ ਵੀ ਬੱਦਲ ਪੂਰਾ ਘੋਰਦਾ, ਕਿਸੇ ਟਾਈਮ ਵੀ ਵਰ ਸਕਦਾ ਪੂਰਾ। ਇਹ ਦੇਖੋ, ਹੁਣ ਨੋਟ ਕਰੋ, ਮੇਨ ਸੜਕ ਆ ਇਹ, ਜ਼ਿਲ੍ਹੇ ਵਿੱਚ ਰਹਿ ਰਹੇ ਹਾਂ ਅਸੀਂ। ਆਬਾਦੀ ਵੀ ਘੱਟ ਆ, ਆਬਾਦੀ ਦੇ ਹਿਸਾਬ ਨਾਲ ਰਸ਼ ਹੁੰਦਾ ਹੈ ਨਾ, ਆਵਾਜਾਈ ਆਬਾਦੀ ਦੇ ਹਿਸਾਬ ਨਾਲ ਹੀ ਹੁੰਦੀ ਆ। ਬੱਦਲ ਘੋਰਦੇ ਦੀ ਆਵਾਜ਼ ਸੁਣੋ। ਜੇ ਕਿਤੇ ਆ ਗਿਆ ਇਹਨੇ ਮੈਨੂੰ ਪੂਰਾ ਭਿਉਂ ਦੇਣਾ, ਘਰੇ ਜਾਣ ਦਾ ਟਾਈਮ ਦੇਣਾ ਨਹੀਂ ਇਹਨੇ ਮੈਨੂੰ, ਕਿਉਂਕਿ ਜਦੋਂ ਮੈਂ ਪਹਿਲਾਂ ਘਰੋਂ ਤੁਰਿਆ ਸੀ ਮੈਂ ਛਤਰੀ ਤਾਂ ਨਹੀਂ ਚੱਕੀ, ਹੈ ਨਹੀਂ ਸੀ ਇੰਨਾ ਬੱਦਲ ਆਏ। ਮੈਂ ਕਿਹਾ ਚੱਲ ਮਾੜੀਆਂ ਮਾੜੀਆਂ ਕਣੀਆਂ ਜਿਹੀਆਂ ਇਹਨੇ, ਕੋਈ ਗੱਲ ਨਹੀਂ। ਹੁਣ ਤਾਂ ਤਕਰੀਬਨ ਸਾਰੇ ਸਮਝ ਹੀ ਗਏ ਹੋਣਗੇ ਬਾਈ, ਜਿੰਨੇ ਵੀ ਜਾਣੇ ਵੀਡੀਓ ਦੇਖਦੇ ਨੇ, ਵੀ ਮੈਂ ਐਂ ਕਹਿਣਾ ਹੁੰਦਾ, ਆਹ ਨਾ ਪੂਰੀ ਐਨ ਕਿਲ੍ਹਾ ਰੂਪੀ ਕੰਧ ਆ ਇਹ, ਜਿਵੇਂ ਕਿਲ੍ਹੇ ਹੁੰਦੇ ਨੇ ਆਪਣੇ ਇੰਡੀਆ ਦੇ ਵਿੱਚ, ਉਵੇਂ ਹੀ ਇਹ ਬਸ ਆਲੇ ਦੁਆਲੇ ਐ ਸਾਰੇ ਇਹਦੇ ਕੰਧ ਆ, ਵਿੱਚ ਦੇਖ ਲਓ ਉਵੇਂ ਘਰ ਹੁੰਦੇ ਨੇ ਇਹਦੇ। ਇਹਨੂੰ ਸੈਂਟਰ ਵਾਲੀ ਜਗ੍ਹਾ ਕਹਿ ਦਿੰਦੇ ਨੇ ਸ਼ਹਿਰ ਦੀ। ਇਹ ਸਾਰੇ ਪਿੰਡਾਂ 'ਚ ਹੀ ਆ। ਲਓ ਵੀ ਬਾਈ ਮੀਂਹ ਆ ਗਿਆ, ਇਹਨੇ ਹੁਣ ਮੈਨੂੰ ਘਰ ਤੱਕ ਭਿਆਉਣਾ ਵਾ, ਹੈ ਵੀ ਜ਼ਿਆਦਾ। ਮੈਂ ਇੱਥੋਂ ਪੌੜੀਆਂ ਚੜ੍ਹਨਾ ਸੀ, ਹੈ ਤਾਂ ਉਹ ਪਰੇ ਦੀ ਵੀ ਆ, ਪਰ ਮੈਂ ਇੱਥੋਂ ਚੜ੍ਹਨਾ ਸੀ ਪੌੜੀਆਂ। ਹਾਂ ਸੱਚ, ਮੈਂ ਦੱਸਦਾ, ਚਲੋ ਇਹਦਾ ਜ਼ਿਲ੍ਹਾ ਵਾ ਵੱਡਾ ਵਾ ਇਹ, ਹੈ ਨਾ। ਇਹ ਆਲੇ ਦੁਆਲੇ ਦੀ ਜੇ ਗੇੜਾ ਕੱਢਣਾ ਹੋਵੇ ਇਹਦੇ ਆਹ ਸੜਕ ਤੇ, ਇਹ ਹੋਣੀ ਆ 2-2.5 ਕਿਲੋਮੀਟਰ ਦੀ ਹੋਊਗੀ ਆਹ ਪੂਰੀ ਸੜਕ, ਜਾਣੀ ਕਿ ਐਡਾ ਵੱਡਾ ਵਾ ਇਹ ਗੋਲ ਚੱਕਰ ਦੇ ਵਿੱਚ ਆਹ ਜਿਹੜੇ ਘਰ ਨੇ, 2-2.5 ਕਿਲੋਮੀਟਰ ਹੋਣੀ ਆ ਪੂਰੀ ਗੋਲਾਈ 'ਚ। ਹੁਣ ਬੈਠਾਂ ਕਿ ਚੱਲੀਏ? ਮੀਂਹ ਦਾ ਕੁਛ ਪਤਾ ਤਾਂ ਹੈ ਨਹੀਂ, ਤਾਂ ਬੈਠ ਜਾਂਦੇ ਆ ਕੁਛ ਕੁ ਟਾਈਮ, ਦੇਖਦੇ ਆ। ਚੱਲੀਏ ਬਾਈ, ਮੀਂਹ ਤਾਂ ਨਹੀਂ ਰੁਕਿਆ, ਪਈ ਜਾਂਦਾ ਦੇਖੋ। ਆਪਣੇ ਹਿਸਾਬ ਨਾਲ, ਉਹ ਹਿਸਾਬ ਨਾਲ ਨਹੀਂ ਪੈਂਦਾ ਜਿਹੜਾ ਪੂਰਾ ਭਿਉਂ ਦੂਗਾ। ਗਲੀਆਂ ਦੇਖੋ ਤੁਸੀਂ, ਇੰਨੀਆਂ ਟਾਈਟ ਟਾਈਟ ਜਿਹੀਆਂ, ਇੰਨੀਆਂ ਭੀੜੀਆਂ ਭੀੜੀਆਂ ਗਲੀਆਂ ਤਾਂ, ਇਹ ਤਾਂ ਹਰੇਕ ਸ਼ਹਿਰ 'ਚ ਹੀ ਇੰਨੀਆਂ ਭੀੜੀਆਂ ਭੀੜੀਆਂ ਜਿਹੀਆਂ ਗਲੀਆਂ ਨੇ। ਰੂਲ ਵਧੀਆ ਨੇ ਨਾ, ਗੱਡੀ ਨਹੀਂ ਤੁਸੀਂ ਐਂਟਰ ਕਰ ਸਕਦੇ। ਜਿੱਥੇ ਜਿੱਥੇ ਇਹਨਾਂ ਨੇ ਲਿਖਿਆ ਹੋਇਆ ਗੱਡੀ, ਤੁਸੀਂ ਉੱਥੇ ਹੀ ਐਂਟਰ ਕਰ ਸਕਦੇ ਹੋ। ਜਿੱਥੇ ਲਿਖਿਆ ਵੀ ਇੱਥੇ ਸਾਈਕਲ ਐਂਟਰ ਕਰਨਾ, ਉੱਥੇ ਸਾਈਕਲ ਐਂਟਰ ਕਰਨਾ। ਜਿੱਥੇ ਲਿਖਿਆ ਵੀ ਇੱਥੋਂ ਤੁਰ ਕੇ ਜਾਣਾ, ਉੱਥੇ ਹੀ ਤੁਰ ਕੇ ਜਾਣਾ। ਯਾਨੀ ਕਿ ਜਿੱਥੇ ਜਿੱਥੇ ਇਹਨਾਂ ਨੇ ਕੁਛ ਵੀ ਲਿਖਿਆ ਵਾ ਨਾ, ਉੱਥੇ ਉੱਥੇ ਤੁਸੀਂ ਉਵੇਂ ਹੀ ਕਰ ਸਕਦੇ ਹੋ। ਇਹ ਨਹੀਂ ਵੀ ਆਪਦੀ ਮਰਜ਼ੀ ਨਾਲ ਕੁਛ ਕਰ ਲਓਗੇ, ਜਦੇ ਹੀ ਜੁਰਮਾਨਾ। ਤਾਂ ਕਰਕੇ ਤਕਲੀਫ ਘੱਟ ਹੀ ਆਉਂਦੀ ਆ। ਠੀਕ ਆ ਜੀ, ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਜੋ ਜੋ ਫੈਮਿਲੀ ਨੂੰ ਅੱਗੇ ਵਧਾਈ ਜਾਂਦੇ ਨੇ, YouTube ਦੀ ਫੈਮਿਲੀ ਨੂੰ, ਤੇ ਜਿਹੜੇ ਰੋਜ਼ ਸਬਸਕ੍ਰਾਈਬ ਕਰਦੇ ਆ ਤੇ ਜਿਨ੍ਹਾਂ ਨੇ ਕੀਤਾ ਹੋਇਆ ਵਾ ਤੇ ਜਿਹੜੇ ਕਰੀ ਵੀ ਜਾਂਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਨਹੀਂ ਕੀਤਾ, ਉਹ ਵੀਰ ਬਣ ਕੇ ਵੀਡੀਓ ਦੇਖ ਲੈਂਦੇ ਨੇ, ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਹੈ ਨਾ। ਠੀਕ ਆ ਜੀ, ਇੱਕ ਵਾਰੀ ਫੇਰ ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।